এই মু নাই ਇਹ ਨਾ ਕਿ ਸੰਦੀਰ ਆਉਣ ਲੱਗੀ ਹੈਗੀ ਹੈ ਮੈਂ ਇਹਨਾਂ ਦੇ ਸਾਥ ਨਹੀਂ ਲੱਗੀ ਜਿਹੜੇ ਲੈ ਕੇ ਗਏ ਨਾਲ ਓ ਯਾਰ ਇੱਕ ਮਿੰਟ ਗੱਲ ਦਾ ਕਰ ਲਨ ਦੋ ਇਹ ਕਹਿੰਦਾ ਆਹੋ ਇਹ ਨੰਨਾ ਮੈਂ ਤੇਰੀ ਜਾਨ ਕੀ ਕਹਿੰਦਾ ਹੈ ਕੋਈ ਕਸੀ ਦੇਖ ਲੈਣ ਨੂੰ ਕੋਈ ਕਸੀ ਦਾ ਕੀ ਹੋਇਆ ਕੀ ਨਾਮ ਮੁੰਡੇ ਦਾ ਜਿਹੜਾ ਅਮਰਿਤਕ ਹੋਇਆ ਮੇਰਾ ਭਰਾ ਛੋਡਾ ਜੀ ਕੀ ਨਾਮ ਆਉਦਾ ਮਾਨਵ ਕੀ ਹੋਇਆ ਭਾਜੀ ਹੋਇਆ ਭਾਜੀ ਸ਼ਾਮੀ ਗਿਆ ਉਹ ਇਥੋਂ ਹਾਂਜੀ ਉਹਦੇ ਯਾਰ ਦੋਸਤ ਨੂੰ ਨਾਲ ਲੈ ਕੇ ਗਿਆ ਉਹਨਾਂ ਦੀ ਉੱਥੇ ਕੋਈ ਪਹਿਲਾਂ ਵੀ ਭਾਗ ਸਿੰਘ ਪੁਰੇ ਕੋਈ ਲੜਾਈ ਝਗੜਾ ਹੋਊਗਾ ਇਹਦਾ ਤਾਂ ਕੋਈ ਰੋਲ ਨਹੀਂ ਸੀ ਉਹਦੇ ਵਿੱਚ ਹਾਂਜੀ ਇਹ ਤਾਂ ਸਿਰਫ ਉਦਾਂ ਗਿਆ ਵੀ ਜਿੱਦਾਂ ਯਾਰੀ ਦੋਸਤੀ ਹੁਣ ਆਪਾਂ ਜਲਦ ਨਹੀਂ ਇੱਕ ਦੂਸਰੇ ਨਾਲ ਹਾਂਜੀ ਇਦਾਂ ਹੀ ਵੀ ਗਿਆ ਉਹ ਆਪਸ ਵਿੱਚ ਜਿਨ੍ਹਾਂ ਦਾ ਉਹਨਾਂ ਦਾ ਪਹਿਲਾਂ ਕੋਈ ਲੜਾਈ ਝਗੜਾ ਸੀਗਾ ਉਹ ਆਪਸ ਦੇ ਲੜਨ ਲੱਗੇ ਕਿਤੇ ਛੜਾਣ ਲੱਗੇ ਉਹਨਾਂ ਨੂੰ ਉਹਨਾਂ ਨੇ ਜੋ ਉਹਨਾਂ ਦੇ ਕੋਲ ਸੀਗਾ ਕੋਈ ਹਥਿਆਰ ਉਹ ਇਹਦੇ ਮਾਰ ਮੇਰੇ ਖਿਆਲ ਨਾਲ ਜੋ ਵੀ ਦੱਸ ਰਹੇ ਜਾਗਰਤ ਸੀਗੀ ਜਾਂ ਕੋਈ ਸ਼ੂਰਾ ਵਗੈਰਾ ਸੀ ਕੁਛ ਅਲੱਗ ਦਾ ਹਥਿਆਰ ਸੀ ਕਿੰਨੀ ਉਮਰ ਸੀ ਉਹਦੀ ਮੋਤੇਈ 24 ਸਾਲ ਅੱਛਾ ਵਿਆਹ ਸੀਗਾ ਨਹੀਂ ਕੁਆਰਾ ਹੀ ਸੀਗਾ ਅੱਛਾ ਅੱਛਾ ਹਾਂਜੀ ਕੀ ਕੰਮ ਕਰਕੇ ਕਰਦੇ ਕੰਮ ਤਾਂ ਬਾਹਰੋਂ ਆਇਆ ਸੀ ਹੱਲੇ ਹੁਣੀ ਥੋੜੀ ਦੇਰ ਹੋਈ ਹਾਂਜੀ ਬਾਹਰ ਗਿਆ ਸੀ ਉੱਥੋਂ ਆਇਆ ਕੋਈ ਪੁਲਿਸ ਵਾਲਿਆਂ ਨੇ ਦੋ ਬੰਦੇ ਕਾਬੂ ਵੀ ਕੀਤੇ ਪੁਲਿਸ ਵਾਲੇ ਗਾਇਬ ਰਹੇ ਆ ਜੀ ਦੋ ਬੰਦੇ ਅਰੈਸਟ ਕੀਤੇ ਹੁਣ ਉੱਥੇ ਪਾਸਿੰਗਪੁਰੇ ਦੇ ਦੋ ਭਰਾ ਦੱਸ ਰਹੇ ਆ ਹਾਂਜੀ ਤੇ ਉਹ ਜਿਹੜਾ ਮੁੰਡਾ ਨਾਲ ਸੀ ਉਹ ਫੇ ਹੁਣ ਦੱਸੂਗਾ ਵੀ ਕੀ ਨਾ ਉਹਨਾਂ ਦਾ ਕੋ ਵੀ ਹੈ ਤੁਹਾਡਾ ਪੂਰਾ ਨਾਮ ਕੀ ਹੈ ਮੇਰਾ ਨਾਮ ਰਮਨ ਹੰਸੀ ਜੀ ਓਕੇ ਤੇਰਾ ਤਾਂ ਕੀ ਹੋਇਆ ਮੇਰਾ ਨਾ ਭਾਈ ਹਰਦੀਪ ਕੁਮਾਰ ਹਾਂਜੀ ਕਿੱਥੋਂ ਆਇਆ ਸੀ ਕਿ ਕਿੱਥੇ ਜਾਣਾ ਸੀ ਮੈਂ ਪਾਰਸੇ ਪਰ ਤੂੰ ਫਲੋਰ ਨੂੰ ਆਉਣ ਲੱਗਾ ਸੀਗਾ ਹਾਂਜੀ ਆਪਣੇ ਦੋਸਤ ਨੂੰ ਛੱਡਣਾ ਹਾਂਜੀ ਰਾਸ ਦੇ ਵਿੱਚ ਉਹ ਤੇ ਉਹਨੇ ਘੇਰ ਕੇ ਹਾਂ ਉਹ ਸੱਟਾਂ ਮਾਰੀਆਂ ਸਾਡੇ ਮੇਰੇ ਨਾਲ ਦੇ ਮੁੰਡੇ ਦੇ ਟੈੱਡ ਦੀ ਪਤਾ ਨਹੀਂ ਕੀ ਕੈਚ ਮਾਰਤੀ ਪਤਾ ਨਹੀਂ ਕੀ ਸੀ ਕੈਚ ਸੀ ਪਤਾ ਨਹੀਂ ਕਿਸ ਉਹਦੇ ਟੈੱਡ 'ਚ ਮਾਰਤੀ ਕੀ ਨਾਮ ਉਹਦਾ ਉਹਦਾ ਨਾ ਜਿਹਨੇ ਮਾਰਿਆ ਨਾਲ ਉਹਦਾ ਭਰਾ ਹਾਂਜੀ ਤੇ ਕਿਹੜੀ ਗੱਲੋਂ ਮਾਰਿਆ ਪਤਾ ਨਹੀਂ ਭਾਜੀ ਪਹਿਲਾਂ ਅੱਗੇ ਲੜਾਈ ਹੋਈ ਸੀ ਭਾਜੀ ਆਸ ਵਿੱਚ ਜੀ ਕੋ ਪੁਰਾਣੀ ਰਹਿੰਦੀ ਸੀ ਹਾਂ ਪਹਿਲਾਂ ਲੜਾਈ ਹੋਈ ਸੀ ਹੁਣ ਮੈਂ ਇਹਨੂੰ ਛੱਡਣ ਆਉਂਦਾ ਸੀ ਤਾਂ ਉਹਨੇ ਰਾਸ ਦੇ ਕੇ ਘੇਰ ਕੇ ਸਾਨੂੰ ਉੱਥੇ ਭਾਏ ਮੇਰੀ ਸਕੂਲ ਕੋਲ ਪਾਸੇ ਪਰ ਮੈਂ ਇਹਨੂੰ ਛੱਡਣ ਆਉਂਦਾ ਸੀ ਹਾਂਜੀ ਉੱਥੇ ਮਾਰੇ ਹਾਂਜੀ ਇਹ ਵਗੀ ਮਾਰਿਆ ਕਿ ਖੰਡਰ ਜਿਆ ਮਾਰਿਆ ਠੱਡੇ ਚ ਅੱਛਾ ਚੱਲੋ ਕਿੰਨੀ ਉਮਰ ਸੀ ਇਹਦੀ ਕਿਹਦੀ ਉਮਰ ਕਿੰਨੀ ਕਹੇ ਜਿਹਦੇ ਮਾਰਿਆ ਇਹਦੀ ਉਮਰ 29 ਸਾਲ 29 28 29 ਸਾਲ ਦੀ ਹੈ ਦੱਸੋ ਕੀ ਨਾ ਆ ਤੁਹਾਡਾ ਤਾਂ ਕੀ ਕਰਨਾ ਚਾਹੁੰਦੇ ਡਾਕਟਰ ਗੁਰਪ੍ਰੀਤ ਨਾਮਾ ਜੀ ਮੇਰਾ ਪੋਸਟਿੰਗ ਸੂਲਾ ਸੁਲਫਲੌਰ ਵਿੱਚ ਹਾਂਜੀ ਹਾਂਜੀ ਤੁਸੀਂ ਕਹਿਣਾ ਚਾਹੁੰਦੇ ਇਸ ਬਾਰੇ ਕੀ ਹੈ ਨਾਮ ਇਹ ਦਾ ਹਾਂਜੀ ਮਾਨਵ ਨਾਮ ਦਾ ਵਿਅਕਤੀ ਆ ਜਿਹੜਾ ਕਿ ਸਾਡੇ ਕੋਲ ਬ੍ਰੌਡਡਡ ਲੈ ਕੇ ਆਈ ਸੀ ਉਮਰ ਤਕਰੀਬਨ 23 ਸਾਲਾਂ ਲੜਾਈ ਝਗੜੇ ਦਾ ਮਾਮਲਾ ਜੀ ਤੇ ਭਗਤ ਸਿੰਘਪੁਰੇ ਦੱਸਿਆ ਜਾ ਰਿਹਾ ਹੈ ਕਿ ਤਾਂ ਉੱਥੇ ਲੜਾਈ ਹੋਈ ਆ ਸਾਡੇ ਕੋਲ ਜਦੋਂ ਲੈ ਕੇ ਆਏ ਬਰੌਡ ਡੈਡੀ ਸੀਗੇ ਇਹਨਾਂ ਦੇ ਕਿੰਨੀ ਉਮਰ ਲੱਗਦੀ ਹੈ ਉਮਰ ਤਕਰੀਬਨ 23 ਸਾਲ ਆ ਜੀ ਇਹ ਜਿਹੜਾ ਡੈਥ ਦਾ ਕਾਰਨ ਕਾਹਦਾ ਕੰਮ ਮਰੇ ਆ ਗਿਆ ਇਹ ਵੈਸੇ ਜਿਹੜਾ ਹੁਣ ਲੱਗਦਾ ਹੈ শারਪ ਵੈਪਨ ਦਾ ਕੋਈ ਵਾਰ ਕੀਤਾ ਹੈ ਟ੍ਰੇਟ ਵਿੱਚ ਬਾਕੀ ਜਿਹੜਾ ਫਾਈਨਲ ਜੋ ਕਾਰਨ ਕੀ ਹੈਗਾ ਉਹ ਅਪੋਸਟਮਰਟਮ ਦੀ ਰਿਪੋਰਟ ਤੋਂ ਬਾਅਦ ਹੀ ਦੱਸਾਂਗੇ ਹਾਂ ਜੀ ਪਰਿਵਾਰ ਨੂੰ ਸੂਚਨਾ ਹਾਂ ਜੀ ਪਰਿਵਾਰ ਦੇ ਮੈਂਬਰ ਸਾਰੇ ਮੌਜੂਦ ਆ ਇੱਥੇ ਪੁਲਿਸ ਵਾਲਿਆਂ ਨੂੰ ਵੀ ਇਨਫੋਰਮੇਸ਼ਨ ਭੇਜੀ ਦਿਆ ਪੁਲਿਸ ਵਾਲੇ ਵੀ ਇੱਥੇ ਆ ਗਏ ਆ ਪੁਲਿਸ ਡਿਪਾਰਟਮੈਂਟ ਦੇ ਜਿਹਦਾ ਨਾਮ ਜਿਹਦਾ ਮਾਮੂ ਪਤਾ ਲੱਗਾ ਜਿਹਦਾ ਕੇਂਦਰਮਾਲ ਅਫਲੋਰ ਦਾ ਜਿਹੜੀ ਆ ਤੁਹਾਨੂੰ ਮਿਲ ਗਿਆ ਉਹ ਐਸਆਈ ਕੁਮੇਸ਼ ਮਾਰਨ ਚਾਰਜ ਚੌਕੀ ਦਾ ਸਾੜਾ ਜਿਹੜੀ ਆ ਜੀ ਤਾਰੂ ਕਰੇ ਇਹ ਨਿਊਜ਼ੀਜ਼ਨ ਪੁੱਛਦੇ ਆ ਦੇਰ ਮੇਰੇ ਮਤ ਦੋਸ਼ੀ ਹੋਣਗੇ ਉਹਨਾਂ ਨੂੰ ਜਿਹੜਾ ਇਹ ਰੇਕ ਅਰੈਸਟ ਕੀਤਾ ਜਾਊਗਾ ਕੀ ਮਾਰਿਆ ਕਰਨਾ ਸਾਡਾ ਕੀ ਲੱਗਦਾ ਇਹਦੀ ਹਰਦੀਪ ਹਾਂ ਕੋਈ ਤੇਗ ਧਾਰ ਉਹਦੇ ਪੇਟ ਦੇ ਵਿੱਚ ਜਿਹੜਾ ਉਹ ਮਾਰਿਆ ਉਹਦੇ ਨਾਲ ਜਰੂਰੀ ਗੱਲ ਹੈ ਅਨਿਰੰਝ ਸਿੰਘ ਅਜੇ ਨਾ ਸੁਣਿਆ ਘਰੋਂ ਸੁਣਨਾ ਰਾਮ ਬਾਸੀ ਭਾਰਸੇ ਗੌਂਡੇ ਰਾਈ ਕਰਵਾ ਹਾਂ ਪਰਿਵਾਰ ਗੁਰੂ ਜੀ ਜਿਸ ਨੇ ਬੰਦ ਦਾ ਲੀਨ ਕਰਾਇਆ ਜੋ ਲੀਨ ਕਰਾਇਆ ਜਿਹੜਾ ਉਹਨਾਂ ਦਾ ਨਾਮ